ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਜਾਰਜੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਦੀਆਂ ਮੌਤਾਂ ਹੋਈਆਂ ਨੇ, ਜਿਨ੍ਹਾਂ 'ਚੋਂ ਕਾਫੀ ਵੱਡੀ ਗਿਣਤੀ ਸਾਡੇ ਪੰਜਾਬੀ ਭੈਣ ਭਰਾ ਵੀ ਸ਼ਾਮਲ ਨੇ। ਅਸੀਂ ਉਹਨਾਂ ਦੀ ਮੌਤ 'ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਤੇ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਜਤਾਉਂਦੇ ਹਾਂ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਇਹ ਹੈ ਕਿ ਕੱਲ੍ਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇੱਕ ਸੋਧ ਕਾਨੂੰਨ, 129ਵਾਂ ਸੋਧ ਕਾਨੂੰਨ ਪਾਰਲੀਮੈਂਟ ਆਪਣੇ ਸੰਵਿਧਾਨ ਦਾ ਪੇਸ਼ ਕੀਤਾ ਗਿਆ ਤੇ ਉਸ ਦੇ ਰਾਹੀਂ ਇੱਕ ਦੇਸ਼ ਇੱਕ ਚੋਣ ਦਾ ਜਿਹੜਾ ਨਾਅਰਾ ਹੈ ਮੋਦੀ ਸਰਕਾਰ ਦਾ, ਉਸ ਨੂੰ ਅੱਗੇ ਲਿਜਾਣ ਲਈ ਇੱਕ ਕਦਮ ਪੁੱਟਿਆ ਗਿਆ। ਚਾਹੇ ਉਹ ਬਿੱਲ ਕੱਲ੍ਹ ਪੇਸ਼ ਤਾਂ ਹੋ ਗਿਆ, ਪਰ ਜਿਸ ਤਰ੍ਹਾਂ ਨਾਲ ਉੱਥੇ ਦੀ ਗਿਣਤੀ ਆਪੋਜੀਸ਼ਨ ਨੇ ਉਹਦਾ ਵਿਰੋਧ ਕੀਤਾ, ਸਾਰੀ ਆਪੋਜੀਸ਼ਨ ਨੇ, ਸਾਰੀ ਵਿਰੋਧੀ ਧਿਰ ਨੇ, ਤੇ ਜਿਸ ਤਰ੍ਹਾਂ ਉਹਦੇ 'ਤੇ VOTING ਕਰਾਈ, ਉਸ VOTING ਦੇ ਵਿੱਚ ਜਿਹੜੇ ਹੈ 269 ਵੋਟਾਂ ਉਸ ਬਿੱਲ ਦੇ ਹੱਕ 'ਚ ਪੇਸ਼ ਹੋਈਆਂ ਤੇ 198 ਉਹਦੇ ਵਿਰੋਧ 'ਚ ਗਈਆਂ। ਜਿਸ ਤੋਂ ਲੱਗਦਾ ਇਹ ਹੈ ਕਿ NDA ਦੇ ਕੁੱਲ ਮੈਂਬਰ 293 ਨੇ, ਉਹਨਾਂ ਦੇ ਵਿੱਚੋਂ ਕੁਝ ਬੰਦੇ ਹਾਜ਼ਰ ਨਹੀਂ ਹੋਏ, ਇੱਥੋਂ ਤੱਕ ਕਿ BJP ਦੇ MP ਤੇ ਮੰਤਰੀ ਵੀ ਸ਼ਾਮਲ ਨਹੀਂ ਹੋਏ ਤੇ BJP ਸੋਚ ਰਹੀ ਹੈ ਕਿ ਅਸੀਂ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਲਈਏ। ਹਾਲਾਂਕਿ ਕੁਝ ਮੰਤਰੀ ਜਦੋਂ ਉਹਨਾਂ ਨੂੰ ਵਿਪ ਜਾਰੀ ਹੋ ਗਿਆ ਸੀ, ਉਹਨਾਂ ਦੀਆਂ ਪਹਿਲਾਂ ਤੋਂ ਬਣੀਆਂ ਰੁਝੇਵਿਆਂ ਨੂੰ ਦੇਖਦਿਆਂ ਹੋਇਆਂ ਉਹ ਛੁੱਟੀ ਵੀ ਲੈ ਗਏ ਸੀ, ਪਰ ਤਾਂ ਵੀ BJP ਇਸ ਦੇ ਨਾਲ ਦੁਵਿਧਾ 'ਚ ਹੈ। ਇਹ ਗਿਣਤੀ ਦੇ ਨੂੰ ਦੇਖਦਿਆਂ ਹੋਇਆਂ ਕਾਂਗਰਸ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਸ਼ਸ਼ੀ ਥਰੂਰ, ਉਹਨਾਂ ਨੇ ਕਿਹਾ ਕਿ ਜਿਹੜੀ ਸੰਵਿਧਾਨਕ ਸੋਧ ਹੈ ਉਹਦੇ ਵਾਸਤੇ ਹਾਜ਼ਰ ਮੈਂਬਰਾਂ ਦਾ 2/3 ਬਹੁਮਤ ਹੋਣਾ ਜ਼ਰੂਰੀ ਹੈ ਅੱਜ ਜੇ ਕਿਤੇ, ਕਿਉਂਕਿ ਅੱਜ ਤਾਂ ਸਿਰਫ ਬਿੱਲ ਪੇਸ਼ ਹੋਣਾ ਸੀ, ਪੇਸ਼ ਮੈਜੋਰਟੀ ਨਾਲ ਹੋ ਸਕਦਾ ਹੈ। ਜਦੋਂ ਇਸ ਸੰਵਿਧਾਨਕ ਸੋਧ ਨੂੰ ਲਾਗੂ ਕਰਨਾ ਹੋਇਆ ਤਾਂ ਪਾਰਲੀਮੈਂਟ ਦੇ ਵਿੱਚ 2/3 ਬਹੁਮਤ ਜਟਾਉਣਾ ਅਸੰਭਵ ਜਿਹਾ ਲੱਗਦਾ ਹੈ BJP ਤੇ ਉਹਦੇ ਸਹਿਯੋਗੀਆਂ ਵਾਸਤੇ। ਕੁੱਲ 293 ਨੇ NDA ਦੇ ਤੇ ਜਿਨ੍ਹਾਂ ਚੋਂ ਸਿਰਫ 69 ਨੇ ਹੀ ਹਿੱਸਾ ਲਿਆ ਤੇ ਯਾਨੀ ਕਿ 24 ਮੈਂਬਰ ਗੈਰ ਹਾਜ਼ਰ ਸੀ NDA ਦੇ ਵੀ, ਜਿਹੜੇ ਉਹਨਾਂ ਦੇ ਸਹਿਯੋਗੀ ਤੇ BJP ਦੇ। ਸੋ ਜਿਹੜੇ ਵਿਰੋਧੀ ਧਿਰ ਨੂੰ ਵੀ 198 ਵੋਟ ਪਏ ਹੈ, ਜੇ 198 ਦੇ 198 ਉੱਦਣ ਇਹ ਪਤਾ ਕਰ ਲੈਂਦੇ ਹੈ, ਤਾਂ ਜਿਹੜੀ 2/3 ਬਹੁਮਤ ਵਾਸਤੇ ਉਹਨਾਂ ਨੂੰ ਉਸ ਦਿਨ 297 ਮੈਂਬਰ ਚਾਹੀਦੇ ਹੋਣਗੇ, ਜੇ ਇਹ 198 ਹੁੰਦੇ ਹੈ ਤੇ ਉਹਨਾਂ ਦੇ ਮੈਂਬਰ ਹੀ 293 ਨੇ। ਜੇ ਬਾਕੀ ਜਿਹੜੀਆਂ ਸਾਈਡਾਂ 'ਤੇ ਬੈਠੇ ਆ ਕੁਛ MP, ਉਹ ਗੈਰ ਹਾਜ਼ਰ ਵੀ ਹੋ ਜਾਂਦੇ ਆ, ਤਾਂ ਵੀ ਇਸ ਬਿੱਲ ਦੀ ਲੋਕ ਸਭਾ 'ਚ ਪਾਸ ਹੋਣ ਦੇ ਚਾਂਸਸ ਘੱਟ ਨੇ। ਹਾਲਾਂਕਿ ਇਹ ਦੇਖਦਿਆਂ ਹੋਇਆਂ ਉਹਨਾਂ ਨੇ ਉਹਨੂੰ ਜਿਹੜੀ ਹੈ ਪਾਰਲੀਮੈਂਟ ਦੀ ਜਿਹੜੀ ਜੁਆਇੰਟ ਕਮੇਟੀ ਹੈ ਉਹਦੇ ਕੋਲ ਭੇਜ ਦਿੱਤਾ ਹੈਗਾ ਬਿੱਲ। ਇਹਦੇ 'ਤੇ ਬਹਿਸ ਅਜੇ ਹੋਣੀ ਹੈ।
ਦੂਸਰਾ ਦੋਸਤੋ ਇਹ ਹੈ ਵੀ ਮਨੀਪੁਰ ਦੇ ਵਿੱਚ ਬਹੁਤ ਦੇਰ ਤੋਂ ਹਿੰਸਾ ਹੋ ਰਹੀ ਹੈ। ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤ ਦੇ ਉੱਤੇ ਉੱਥੇ 42 SITs ਬਣੀਆਂ ਸੀਗੀਆਂ, ਸਪੈਸ਼ਲ ਇਨਵੈਸਟੀਗੇਸ਼ਨ ਟੀਮਾਂ, ਜਿਹੜੀਆਂ ਟੀਮਾਂ ਦੇ ਵਿੱਚ ਜਿਹੜੇ ਪੁਲਿਸ ਦੇ ਅਫਸਰ ਨੇ ਉਹ ਦੇਸ਼ ਦੇ ਅੱਡ-ਅੱਡ ਹਿੱਸਿਆਂ ਤੋਂ ਲੈ ਕੇ ਬਣਾਈਆਂ ਗਈਆਂ ਸੀਗੀਆਂ। ਇਹਨਾਂ ਟੀਮਾਂ ਦੇ ਇੰਨੀਆਂ ਦੇ ਬਣਨ ਦੇ ਬਾਵਜੂਦ, ਜਿਹੜੀਆਂ ਅਗਸਤ 2023 'ਚ ਬਣ ਗਈਆਂ ਸੀਗੀਆਂ, ਜਿਨ੍ਹਾਂ ਨੂੰ ਬਣਿਆਂ ਨੂੰ ਵੀ 1.5 ਸਾਲ ਹੋ ਗਿਆ ਲਗਭਗ, ਤੇ ਉਹਨਾਂ ਨੇ 3023 ਕੁੱਲ FIRਆਂ ਦਰਜ ਹੋਈਆਂ ਹੋਈਆਂ ਸੀ। ਉਹਨਾਂ ਚੋਂ ਸਿਰਫ 192 FIR, ਯਾਨੀ ਕਿ 6% FIR ਦੇ ਵਿੱਚ ਹੀ ਚਾਰਜ ਸ਼ੀਟ ਦਾਖਲ ਹੋ ਸਕੀ ਹੈ। ਇੰਨੀਆਂ SITs, ਉਹ ਵੀ ਸੁਪਰੀਮ ਕੋਰਟ ਦੇ ਕਹਿਣ ਦੇ ਉੱਤੇ ਬਣਨ ਦੇ ਬਾਵਜੂਦ ਵੀ ਇਹ ਹਾਲ ਹੈਗਾ। ਤੇ ਇਸੇ ਤਰ੍ਹਾਂ ਨਾਲ ਉੱਥੇ 20 ਨਵੰਬਰ ਤੱਕ ਜਿਹੜੇ ਹੈ ਸਿਰਫ 384 ਵਿਅਕਤੀ ਗ੍ਰਿਫਤਾਰ ਕਰੇ ਗਏ, ਸਿਰਫ 384, ਜਦ ਕਿ ਜਿਹੜੇ ਹੈ 742 ਦੀ ਸ਼ਨਾਖਤ ਹੋਈ ਹੈ, 11,901 ਗਵਾਹਾਂ ਦੀ ਗਵਾਹੀ ਲਈ ਗਈ ਹੈ ਤੇ 574 ਦੋਸ਼ੀ ਦੇ ਉੱਤੇ ਚਾਰਜ ਸ਼ੀਟ ਜਾਰੀ ਕੀਤੀ ਹੈ। ਜਿਹੜੀ CBI ਜਿਸ SIT ਦੇ ਵਿੱਚ ਹੈ, ਉਹਦੇ ਵਿੱਚ ਵੀ ਬੁਰਾ ਹਾਲ ਹੈ। ਸੋ ਲੋਕਾਂ ਨੂੰ ਇਨਸਾਫ ਮਿਲਦਾ ਨਜ਼ਰ ਨਹੀਂ ਆਉਂਦਾ। ਜਿਹੜੀਆਂ ਉਹ ਦੋ ਔਰਤਾਂ ਨੂੰ ਨੰਗਿਆਂ ਘੁਮਾਇਆ ਗਿਆ ਸੀਗਾ, ਉਹਦੀ FIR ਦੀ ਜਿਹੜੀ SIT ਹੈ ਉਹ CBI ਕੋਲ ਹੈ, ਉਹਦੇ ਤੋਂ ਵੀ ਕੋਈ ਕੰਮ ਨਹੀਂ ਹੋਇਆ, CBI ਤੋਂ ਵੀ। ਇਹ ਇਸ ਤਰ੍ਹਾਂ ਦਾ ਮਾੜਾ ਹਾਲ ਹੈ। ਸੋ ਇਨਸਾਫ ਬਹੁਤ ਦੂਰ ਦੀ ਕਹਾਣੀ ਹੈ ਹਾਲੇ। ਅਗਲੀ ਗੱਲ ਦੋਸਤੋ ਇਹ ਹੈ ਕਿ ਪਾਰਲੀਮੈਂਟ ਦੀ ਇੱਕ ਸਟੈਂਡਿੰਗ ਕਮੇਟੀ ਜਿਹੜੀ ਖੇਤੀਬਾੜੀ ਦੇ ਉੱਤੇ ਬਣੀ ਸੀ, ਜਿਹਦੇ ਚੇਅਰਮੈਨ ਸ਼੍ਰੀ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਕਾਂਗਰਸ ਦੇ MP ਨੇ ਇੱਥੋਂ ਜਲੰਧਰ ਤੋਂ। ਉਸ ਕਮੇਟੀ ਨੇ ਕੱਲ੍ਹ ਆਪਣੀ ਰਿਪੋਰਟ ਪਾਰਲੀਮੈਂਟ 'ਚ ਪੇਸ਼ ਕਰ ਦਿੱਤੀ। ਉਹਨੇ ਦੋ ਤਿੰਨ ਗੱਲਾਂ ਮੋਟੀਆਂ ਕਹੀਆਂ ਨੇ। ਇੱਕ ਗੱਲ ਤਾਂ ਇਹ ਕਹੀ ਹੈ ਵੀ ਜਿਹੜੇ ਬਹੁਤ ਵੱਡੇ ਖੇਤੀ ਦੇ ਖੇਤਰ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਜਿਹੜੇ ਆਪਣੇ ਸੁਸਾਈਡ ਹੋ ਰਹੇ ਆ, ਆਪਣੇ ਜਿਹੜੀਆਂ ਆਤਮ ਹੱਤਿਆਵਾਂ ਹੋ ਰਹੀਆਂ ਨੇ, ਇਹਨਾਂ ਨੂੰ ਰੋਕਣ ਲਈ MSP ਦੇ ਉੱਤੇ ਕਾਨੂੰਨੀ ਗਰੰਟੀ ਦਿੱਤੀ ਜਾਵੇ। ਪਹਿਲੀ ਗੱਲ ਤਾਂ ਇਹ ਕਹੀ ਹੈ। ਦੂਜੀ ਗੱਲ ਉਹਨਾਂ ਨੇ ਕਹੀ ਹੈ ਵੀ ਜਿਹੜਾ ਅਸੀਂ 6000 ਰੁਪਈਆ ਦਿੰਦੇ ਹਾਂ ਕਿਸਾਨਾਂ ਨੂੰ ਸਾਲ 'ਚ, ਇਹਨੂੰ ਘੱਟੋ ਘੱਟ 12,000 ਕਰਨਾ ਚਾਹੀਦਾ, ਇਹ ਉਹਦੀ ਸਿਫਾਰਸ਼ ਹੈ। ਤੀਜੀ ਸਿਫਾਰਸ਼ ਇਹ ਹੈ ਵੀ ਜਿਹੜਾ ਇਹ ਪੈਸਾ ਦਿੰਦੇ ਹਾਂ, ਇਹ ਕਿਸਾਨਾਂ ਦੇ ਨਾਲ ਨਾਲ ਜਿਹੜੇ ਠੇਕੇ ਤੇ ਲੈ ਕੇ ਜ਼ਮੀਨ ਵਾਹੁੰਦੇ ਆ, ਅਸਲ 'ਚ ਕਿਸਾਨੀ ਕਰਦੇ ਆ, ਉਹਨਾਂ ਨੂੰ, ਖੇਤ ਮਜ਼ਦੂਰਾਂ ਨੂੰ ਵੀ ਦੇਣਾ ਚਾਹੀਦਾ ਹੈ ਇਹ, ਤਾਂ ਕਿ ਉਹ ਵੀ ਇਸ ਤੋਂ ਲਾਹਾ ਲੈ ਸਕਣ। ਇਹ ਕੁਛ ਉਹਨਾਂ ਦੀਆਂ ਜਿਹੜੀਆਂ ਸਿਫਾਰਸ਼ਾਂ ਨੇ, ਅਸੀਂ ਸਮਝਦੇ ਹਾਂ ਵੀ ਇਹ ਪਾਰਲੀਮੈਂਟ ਨੂੰ ਮਨਜ਼ੂਰ ਕਰਕੇ ਇਹ ਬਣਾਉਣਾ ਚਾਹੀਦਾ ਕਾਨੂੰਨ ਜਿਹੜਾ ਹੈਗਾ, ਜਿਹੜੀ ਇਹਨੇ ਸਿਫਾਰਸ਼ ਕੀਤੀ ਹੈ।
ਅਗਲਾ ਇੱਕ ਜਿਹੜਾ ਹੈਗਾ ਵੀ ਅਮਰੀਕਾ ਦੇ ਵਿੱਚ ਅਸੀਂ ਅਕਸਰ ਸੁਣਦੇ ਹਾਂ ਕਿ ਸਕੂਲਾਂ ਦੇ ਬੱਚੇ ਜਿਹੜੇ ਆ ਜਾ ਕੇ ਗੋਲੀਆਂ ਚਲਾਉਂਦੇ ਆ ਸਕੂਲ ਦੇ ਵਿੱਚ, ਕਦੇ ਨਾਲ ਦੇ ਬੱਚੇ ਮਾਰਤੇ, ਕਦੇ ਕੋਈ ਟੀਚਰ ਮਾਰਤਾ, ਕਦੇ ਕੋਈ ਕੰਮ ਮਾਰਤਾ। ਤੇ ਜਦੋਂ ਉਹ ਗੱਲ ਹੁੰਦੀ ਹੈ, 4 ਦਿਨ ਉੱਥੇ ਚੱਲਦਾ ਵੀ ਇੱਥੇ ਜਿਹੜੇ ਹਥਿਆਰ ਨੇ, ਜਿਵੇਂ ਦੁਕਾਨਾਂ ਤੋਂ ਸੌਦਾ ਪੱਤਾ, ਲੂਣ ਲੈ ਆਉਂਦੇ ਆ, ਤੇਲ ਲੈ ਆਉਂਦੇ ਆ, ਇੱਦਾਂ ਹੀ ਹਥਿਆਰ ਇੱਦਾਂ ਮਿਲਦੇ ਆ, ਕਿਉਂਕਿ ਉੱਥੇ ਹਥਿਆਰਾਂ ਦੀ ਇੰਡਸਟਰੀ ਬਹੁਤ ਵੱਡੀ ਹੈ। ਉਸੇ ਹਥਿਆਰਾਂ ਦੀ ਇੰਡਸਟਰੀ ਨੇ ਹੀ ਦੁਨੀਆ ਭਰ ਦੇ ਵਿੱਚ ਜੰਗਾਂ ਦਾ ਮਾਹੌਲ ਬਣਾ ਕੇ ਰੱਖਣਾ ਹੁੰਦਾ ਤੇ ਉਸੇ ਨੇ ਘਰ ਦੇ ਅੰਦਰ ਵੀ ਜੰਗਾਂ ਵਰਗਾ ਮਾਹੌਲ ਬਣਾ ਕੇ ਰੱਖਣਾ ਹੁੰਦਾ ਤਾਂ ਕਿ ਹਥਿਆਰ ਵੱਧ ਤੋਂ ਵੱਧ ਵਿਕਣ। ਤੇ ਉੱਥੋਂ ਦੀ ਜਿਹੜੀ ਵਿਸਕੌਨਸਨ ਦੇ ਵਿੱਚ ਸੋਮਵਾਰ ਨੂੰ ਜਿਹੜੀ ਹੈ ਉਹ ਇਸ ਤਰ੍ਹਾਂ ਇੱਕ ਸਕੂਲ ਦੇ ਵਿੱਚ ਗੋਲੀ ਚੱਲੀ, ਜਿਹੜੀ ਗੋਲੀ ਹੈ ਜਿਹੜੀ ਉੱਥੋਂ ਦਾ ਇੱਕ ਸਕੂਲ ਹੈਗਾ, ਅਬੰਡੈਂਟ ਲਾਈਫ ਕ੍ਰਿਸਚੀਅਨ ਸਕੂਲ ਹੈ ਜਿਹੜਾ, ਉਹ ਸਕੂਲ ਦੇ ਵਿੱਚ ਤਕਰੀਬਨ 400 ਬੱਚੇ ਪੜ੍ਹਦੇ ਹੈ। ਇੱਕ ਜਿਹੜੀ 14 ਸਾਲਾਂ ਦੀ ਲੜਕੀ ਹੈ, ਉਹ ਗੋਲੀ ਚਲਾਉਂਦੀ ਹੈ ਤੇ ਆਪਣੀ ਇੱਕ ਟੀਚਰ ਨੂੰ ਤੇ ਨਾਲ ਦੀ ਇੱਕ ਆਪਣੀ ਫਰੈਂਡ, ਆਪਣੀ ਜਿਹੜੀ ਉਹਦੀ ਕਲਾਸਮੇਟ ਹੈ, ਉਹ ਦੋ ਮਾਰੇ ਜਾਂਦੇ ਆ ਤੇ ਸੱਤ ਜ਼ਖਮੀ ਹੋ ਜਾਂਦੇ ਹੈ। ਸੋ ਚਾਹੇ ਉਹ ਕੁੜੀ ਵੀ ਬਾਅਦ ਚ ਮਾਰੀ ਜਾਂਦੀ ਹੈ, ਪਰ ਮਤਲਬ ਇਹ ਜਿਹੜਾ ਹੈ, ਇਹ ਬੜਾ ਦੁਖਦਾਈ ਰੁਝਾਨ ਹੈ ਕਿ ਬੱਚਿਆਂ ਦੇ ਹੱਥਾਂ 'ਚ ਹਥਿਆਰ ਆਉਣੇ ਆਪਣੇ ਆਪ 'ਚ ਬਹੁਤ ਹੀ ਖਤਰਨਾਕ ਰੁਝਾਨ ਹੈਗਾ ਅਮਰੀਕਾ ਦੇ ਵਿੱਚ ਖਾਸ ਤੌਰ ਤੇ। ਉੱਥੇ ਉਹ ਹਟ ਨਹੀਂ ਰਿਹਾ ਤੇ ਬਾਰ-ਬਾਰ ਇਹ ਘਟਨਾਵਾਂ ਹੋ ਰਹੀਆਂ ਨੇ। ਅਗਲੀ ਦੋਸਤੋ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਅੱਜ 18 ਦਸੰਬਰ ਹੈ। 18 ਦਸੰਬਰ 1992 ਨੂੰ UNO ਦੀ ਜਨਰਲ ਅਸੈਂਬਲੀ ਜਿਹੜੀ ਹੈ, ਉਸ ਨੇ ਇੱਕ ਜਿਹੜਾ ਐਲਾਨਨਾਮਾ ਜਿਹੜਾ ਹੈ, ਜਿਹੜੇ ਲੋਕ ਜਿਹੜੇ ਹੈ ਕਿਸੇ ਵੀ ਥਾਂ ਦੇ ਉੱਤੇ ਮਿਨੋਰਿਟੀ ਦੇ ਵਿੱਚ ਹੈ, ਚਾਹੇ ਉਹ ਭਾਸ਼ਾਈ ਮਿਨੋਰਿਟੀ ਹੈ, ਚਾਹੇ ਰੇਸ ਦੀ ਮਿਨੋਰਿਟੀ ਹੈ, ਕਿਸੇ ਦੀ ਨਸਲ ਦੀ ਮਿਨੋਰਿਟੀ ਹੈ, ਚਾਹੇ ਧਰਮ ਦੀ ਮਿਨੋਰਿਟੀ ਹੈ, ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਦੀ ਰੱਖਿਆ ਹੋਵੇ ਤੇ ਉਹਨਾਂ ਦੇ ਬਰਾਬਰ ਅਧਿਕਾਰ ਹੋਣ, ਉਹਦੇ ਵਾਸਤੇ 18 ਦਸੰਬਰ 1992 ਨੂੰ ਮਿਨੋਰਿਟੀਜ਼ ਦੇ ਨਾਲ ਸੰਬੰਧਿਤ ਇੱਕ ਡੈਕਲੇਰੇਸ਼ਨ ਐਲਾਨਿਆ ਗਿਆ ਸੀਗਾ UNO ਵੱਲੋਂ, ਤੇ UNO ਦੇ ਸਾਰੇ ਜਿਹੜੇ ਮੈਂਬਰ ਦੇਸ਼ ਨੇ ਉਹਨਾਂ ਦੇ ਉੱਤੇ ਇਹ ਲਾਗੂ ਹੈ। ਉਹ ਭਾਰਤ ਤੇ ਵੀ ਲਾਗੂ ਹੈ, ਪਾਕਿਸਤਾਨ ਤੇ ਵੀ ਲਾਗੂ ਹੈ, ਬੰਗਲਾਦੇਸ਼ ਤੇ ਵੀ ਲਾਗੂ ਹੈ, ਬਾਕੀ ਥਾਵਾਂ ਤੇ ਵੀ ਲਾਗੂ ਹੈ, ਅਮਰੀਕਾ 'ਚ ਵੀ ਲਾਗੂ ਹੈ। ਸੋ ਉਹ ਜਿਹੜਾ ਲਾਗੂ ਕਿੰਨਾ ਹੈਗਾ, ਹੁਣ ਕੁਐਸਚਨ ਇਹਦਾ ਹੈਗਾ। ਇਹਦੇ ਉੱਤੇ ਅਸੀਂ ਜੋ ਸਾਡੇ ਭਾਰਤ ਦੇ ਵਿੱਚ ਜਿਹੜੀਆਂ ਘੱਟ ਗਿਣਤੀਆਂ ਨੇ, ਚਾਹੇ ਉਹ ਧਾਰਮਿਕ ਘੱਟ ਗਿਣਤੀ, ਖਾਸ ਤੌਰ ਤੇ ਮੁਸਲਮਾਨ ਤੇ ਕ੍ਰਿਸਚੀਅਨ, ਉਹਨਾਂ ਦਾ, ਤੇ ਜਿਹੜੇ ਸਾਡੀਆਂ ਭਾਸ਼ਾਈ ਘੱਟ ਗਿਣਤੀਆਂ ਨੇ, ਚਾਹੇ ਸਾਡੀਆਂ ਬਹੁਤ ਸਾਰੇ ਲੋਕ ਅੱਡ ਅੱਡ ਥਾਵਾਂ ਤੇ ਰਹਿੰਦੇ ਆ, ਉਹਨਾਂ ਨੂੰ ਉਹਨਾਂ ਦੀ ਭਾਸ਼ਾ ਦੇ ਤੌਰ ਤੇ, ਉਹਨਾਂ ਦੀ ਲਿਪੀ ਦੇ ਤੌਰ ਤੇ ਤੇ ਉਹਨਾਂ ਦੇ ਕਲਚਰ ਦੇ ਤੌਰ ਤੇ ਉਹਨਾਂ ਤੇ ਅਟੈਕ ਹੁੰਦੇ ਆ। ਭਾਰਤ ਦੇ ਵਿੱਚ ਵੀ, ਪਾਕਿਸਤਾਨ ਦੇ ਵਿੱਚ ਵੀ ਹੁੰਦੇ ਆ, ਬੰਗਲਾਦੇਸ਼ 'ਚ ਵੀ ਹੋ ਰਹੇ ਆ। ਅਸੀਂ ਸਮੁੱਚੇ ਤੌਰ ਤੇ ਅੱਜ ਦੇ ਇਸ ਦਿਨ ਦੇ ਉੱਤੇ ਜਿੱਥੇ ਵੀ ਕਿਸੇ ਕਿਸਮ ਦੀਆਂ ਅਜਿਹੀਆਂ ਘੱਟ ਗਿਣਤੀਆਂ, ਚਾਹੇ ਉਹ ਪਾਕਿਸਤਾਨ 'ਚ ਨੇ, ਚਾਹੇ ਭਾਰਤ 'ਚ ਨੇ ਤੇ ਚਾਹੇ ਬੰਗਲਾਦੇਸ਼ 'ਚ ਹੈ, ਉਹਨਾਂ ਦੀ ਰੱਖਿਆ ਦਾ ਅਹਿਦ ਕਰਨਾ ਚਾਹੁੰਦੇ ਹਾਂ। ਤੇ ਬੜੀ ਖੂਬਸੂਰਤ ਗੱਲ ਇਹ ਹੈ ਕਿ ਸਾਡੇ ਸਮਾਜਵਾਦੀ ਪਾਰਟੀ ਦੀ ਇੱਕ ਐਮਪੀ ਜਿਹੜੀ ਬਣੀ ਹੈ ਕੁੜੀ, ਨੌਜਵਾਨ ਲੜਕੀ ਹੈ, ਬਹੁਤ ਪੜ੍ਹੀ ਲਿਖੀ ਹੈ, ਇਕਰਾ ਹਸਨ, ਇਕਰਾ ਹਸਨ ਚੌਧਰੀ। ਉਸ ਨੇ ਜਿੱਦਣ ਸੰਵਿਧਾਨ ਤੇ ਬਹਿਸ ਹੋਈ ਲੋਕ ਸਭਾ ਦੇ ਵਿੱਚ, ਉਹਨੇ ਉੱਠ ਕੇ ਜਿਹੜਾ ਬੋਲੀ ਉਹ 8-10 ਮਿੰਟ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਬੋਲੀ। ਉਹਨੇ ਦੋਨੇ ਗੱਲਾਂ ਕਹੀਆਂ ਕਿ ਮੈਂ ਇੱਥੇ ਖੜ੍ਹੀ ਹਾਂ, ਮੈਂ ਭਾਰਤ ਦੇ ਵਿੱਚ ਜਿਹੜੀਆਂ ਘੱਟ ਗਿਣਤੀਆਂ ਤੇ ਜੋ ਕੁਝ ਹੋ ਰਿਹਾ ਹੈ, ਸੰਭਲ ਦੇ ਵਿੱਚ ਹੋਇਆ, ਹੋਰਾਂ ਥਾਵਾਂ ਤੇ ਹੋਇਆ, ਉਹਦੀ ਸਖਤ ਨਿੰਦਿਆ ਕਰਦੀ ਹਾਂ ਤੇ ਸਾਡਾ ਸੰਵਿਧਾਨ ਸਾਨੂੰ ਰੱਖਿਆ ਦਿੰਦਾ, ਪਰ ਤਾਂ ਵੀ ਇਹਦੀ ਰੱਖਿਆ ਕਿਉਂ ਨਹੀਂ ਹੋ ਰਹੀ, ਇਹਦੇ ਤੇ ਵੱਡੇ ਸਵਾਲ ਹੈਗੇ ਹੈ। ਉਹਨੇ ਇਸ ਮਸਲੇ ਨੂੰ ਨਾਲ ਦੀ ਨਾਲ ਉਹਨੇ ਇਹ ਵੀ ਕਿਹਾ ਕਿ ਮੈਂ ਘੱਟ ਗਿਣਤੀਆਂ ਦੇ ਦਰਦ ਨੂੰ ਸਮਝਦੀ ਹੋਈ ਇਹ ਮਹਿਸੂਸ ਕਰਦੀ ਹਾਂ ਵੀ ਜੋ ਘੱਟ ਗਿਣਤੀਆਂ ਦੇ ਉੱਤੇ ਬੰਗਲਾਦੇਸ਼ ਦੇ ਵਿੱਚ ਹੋ ਰਿਹਾ ਉਹ ਵੀ ਗਲਤ ਹੈ, ਉਹ ਸਾਡੀ ਸਰਕਾਰ ਨੂੰ ਟੇਕ ਅਪ ਕਰਨਾ ਚਾਹੀਦਾ ਹੈ। ਸੋ ਘੱਟ ਗਿਣਤੀਆਂ ਦੇ ਉੱਤੇ ਇਹ ਨਹੀਂ ਹੈ ਵੀ ਜੋ ਤਾਂ ਬੰਗਲਾਦੇਸ਼ ਦੇ ਵਿੱਚ ਹੋ ਰਿਹਾ ਉਹਦੀ ਤਾਂ ਸਾਨੂੰ ਤਕਲੀਫ ਹੋਵੇ ਤੇ ਭਾਰਤ ਦੇ ਵਿੱਚ ਅਸੀਂ ਕਰੀਏ ਉਹੀ ਕੁਝ, ਇਹ ਦੂਹਰਾ ਮਿਆਰ ਜਿਹਾ ਨਹੀਂ ਚੱਲਣਾ। ਸੋ ਘੱਟ ਗਿਣਤੀਆਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜ਼ੁਲਮ ਜਿਹੜਾ ਹੈ ਉਹ ਗਲਤ ਹੀ ਗਲਤ ਹੈ ਤੇ ਭਾਰਤ ਨੂੰ ਇਹਦੇ ਉੱਤੇ ਖਾਸ ਤੌਰ ਤੇ ਵੱਡਾ ਸਟੈਂਡ ਲੈਣ ਦੀ ਲੋੜ ਹੈਗੀ ਹੈ। ਅਗਲੀ ਗੱਲ ਦੋਸਤੋ ਇਹ ਹੈ ਵੀ ਮੱਧ ਪ੍ਰਦੇਸ਼ ਦੇ ਵਿੱਚ ਜਿਹੜੇ ਆਂਗਣਵਾੜੀ ਸੈਂਟਰ ਨੇ ਉਹਨਾਂ ਦੇ ਵਿੱਚ 5,41,000 ਬੱਚੇ ਉਹ ਦਾਖਲ ਹੋਏ ਹੈ ਜਿਨ੍ਹਾਂ ਦਾ ਭਾਰ ਘੱਟ ਹੈ, ਉਹਨਾਂ ਦੀ ਉਮਰ ਤੇ ਉਹਦੇ ਹਿਸਾਬ ਨਾਲ ਉਹਨਾਂ ਦੇ ਘੱਟ ਭਾਰ ਵਾਲੇ ਬੱਚੇ ਜਨਮ ਲਏ ਆ ਇੱਕ ਸਾਲ ਦੇ ਵਿੱਚ ਜਾਂ ਇਹ ਦਾਖਲ ਹੋਏ ਹੈ। ਇੱਕ ਉੱਥੇ ਧਾਰ ਜ਼ਿਲ੍ਹਾ ਹੈਗਾ, ਧਾਰ ਜ਼ਿਲ੍ਹੇ ਦੇ ਵਿੱਚ ਇਕੱਲੇ ਦੇ ਵਿੱਚ 35,950 ਬੱਚੇ ਜਿਨ੍ਹਾਂ ਦਾ ਭਾਰ ਘੱਟ ਹੈ ਉਹ ਦਾਖਲ ਹੋਏ ਹੈ। ਲਾਸਟ ਗੱਲ ਤੁਹਾਡੇ ਨਾਲ ਸਾਂਝੀ ਕਰ ਲਈਏ, ਦਿੱਲੀ ਸਾਨੂੰ ਬੜਾ ਤਕਲੀਫ ਹੈ ਇਸ ਗੱਲ ਦੀ, ਅਸੀਂ ਖੁਸ਼ ਨਹੀਂ ਹੈਗੇ। ਕੱਲ੍ਹ ਵੀ ਦਿੱਲੀ ਦਾ ਜਿਹੜਾ ਪੋਲਿਊਸ਼ਨ ਹੈ ਉਹਦਾ ਲੈਵਲ ਬਹੁਤ ਹਾਈ ਸੀ, ਪਰਸੋਂ ਵੀ ਬਹੁਤ ਹਾਈ ਸੀ। ਕੱਲ੍ਹ ਉੱਥੋਂ ਦਾ ਜਿਹੜਾ 4 ਵਜੇ ਦਾ ਜਿਹੜਾ ਪੋਲਿਊਸ਼ਨ ਹੈ AQI ਉਹ 433 ਹੈ, ਬਹੁਤ ਹੀ ਅੱਤ ਖਤਰਨਾਕ ਦਰਜੇ ਤੇ ਪਹੁੰਚਿਆ ਹੋਇਆ ਹੈ। ਤੇ ਅਸੀਂ ਵਿਨਮਰਤਾ ਸਹਿਤ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਪੁੱਛਣਾ ਚਾਹੁੰਦੇ ਹਾਂ, ਹੋਰਾਂ ਨੂੰ ਵੀ ਪੁੱਛਣਾ ਚਾਹੁੰਦੇ ਹਾਂ ਕਿ ਪੋਲਿਊਸ਼ਨ ਇੱਕ ਬਹੁਤ ਵੱਡਾ ਮੁੱਦਾ ਹੈ ਸਾਡੇ ਦੇਸ਼ ਦਾ ਤੇ ਉਹਦੇ ਤੇ ਸਖਤੀ ਨਾਲ ਸਟੈਪ ਲੈਣ ਦੀ ਲੋੜ ਹੈ। ਜਦੋਂ ਅਸੀਂ ਸਿਰਫ ਉਸ ਨੂੰ ਇਕੱਲੇ ਕਿਸਾਨਾਂ ਦੀ ਪਰਾਲੀ ਦੇ ਗਲ ਪਾ ਕੇ ਉਹ ਕਰ ਦਿੰਦੇ ਹਾਂ, ਇਹਦਾ ਮਤਲਬ ਹੈ ਅਸੀਂ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀ ਤੋਂ ਪੈਰ ਪਛਾਂਹ ਖਿੱਚ ਰਹੇ ਹਾਂ। ਹੁਣ ਤਾਂ ਪਰਾਲੀ ਦਾ ਧੂੰਆਂ ਕਿਤੇ ਦੂਰ ਨੇੜੇ ਵੀ ਕਿਤੇ ਨਹੀਂ ਦਿਸਦਾ ਹੈਗਾ, ਫਿਰ ਪੋਲਿਊਸ਼ਨ ਕਿਉਂ ਹੈ? ਇਹਦਾ ਮਤਲਬ ਪੋਲਿਊਸ਼ਨ ਦੇ ਕਾਰਨ ਹੋਰ ਨੇ, ਪਰਾਲੀ ਨਾਲ ਥੋੜ੍ਹਾ ਬਹੁਤਾ ਵਾਧਾ ਹੋਊਗਾ ਉਸ ਟਾਈਮ 'ਚ, ਪਰ ਜਿਹੜੇ ਵੱਡੇ ਦੂਜੇ ਕਾਰਨ ਨੇ, ਪਰਮਾਨੈਂਟ ਕਾਰਨ ਨੇ, ਉਹਨਾਂ ਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।